ਸੋਲਾਂ ਸੌ ਦਸ ਈਸਵੀ ਵਿੱਚ ਗਲੈਲੀਓ ਨੇ ਆਪਣੀ ਦੂਰਬੀਨ ਨਾਲ ਵੇਖਿਆ ਸੀ। ਉਸ ਤੋਂ ਬਾਅਦ ਉਹਨੇ ਇਸ 'ਤੇ ਖੋਜ ਕੀਤੀ, ਅੱਗੇ ਹੋਰ ਖੋਜਾਂ ਚੱਲਦੀਆਂ ਰਹੀਆਂ। ਅੱਜ ਦੀ ਜੋ ਖੋਜ ਦੱਸਦੀ ਹੈ ਕਿ ਇਸ ਗ੍ਰਹਿ ਦੇ ਉੱਤੇ ਨਿੱਗਰ ਧਰਤੀ ਨਹੀਂ ਹੈ, ਕੋਈ ਕੋਈ ਸੋਲਿਡ ਮਟੀਰੀਅਲ ਨਹੀਂ ਹੈਗਾ, ਇਹ ਗੈਸਾਂ ਦਾ ਬਣਿਆ ਹੋਇਆ ਹੈ। ਇੱਥੇ ਜਿਹੜੀ ਠੰਡ ਹੈ ਉਹ ਤਕਰੀਬਨ ਮਾਈਨਸ ਇੱਕ ਸੌ ਡਿਗਰੀ ਤੋਂ ਥੱਲੇ ਜਾ ਕੇ ਇੱਕ ਸੌ ਤਿਹੱਤਰ ਡਿਗਰੀ ਤੱਕ ਦੱਸੀ ਜਾਂਦੀ ਹੈ। ਮਤਲਬ ਇੰਨਾ ਜ਼ਿਆਦਾ ਇਹ ਠੰਡਾ ਹੈ। ਇੱਥੇ ਜਿਹੜੀ ਦੱਸਦੇ ਨੇ ਕ੍ਰਿਸਟਲਸ ਦੀ ਬਰਸਾਤ, ਜਿਹਨੂੰ ਸਾਇੰਸਦਾਨ ਦੱਸਦੇ ਨੇ ਕਿ ਜਿਵੇਂ ਹੀਰਿਆਂ ਦੀ ਬਰਸਾਤ ਹੁੰਦੀ ਹੈ, ਠੰਡ ਦੇ ਕਾਰਨ ਜਿਹੜੇ ਕਣ ਨੇ ਉਹ ਜੰਮ ਕੇ ਇਸ ਸ਼ੇਪ 'ਚ ਬਣ ਜਾਂਦੇ ਨੇ ਕਿ ਉਹ ਹੀਰਿਆਂ।